Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ ਜੀਓ, ਗੁਰੂ ਕਿਰਪਾ ਸਦਕਾ ਜ਼ਰੂਰ ਆਪਾਂ ਕੁਝ ਬੇਨਤੀਆਂ ਨੂੰ ਜਿਹੜਾ ਹੈ ਉਹ ਸਮਝਾਂਗੇ। ਘਰ ਵਿੱਚ ਜੋਤ ਜਗਾਉਣ ਵਾਲੇ ਸਾਵਧਾਨ ਹੋ ਜਿਆ ਜੇ। ਜਿਨ੍ਹਾਂ ਦੇ ਘਰ ਵਿੱਚ ਜੋਤ ਜਗਦੀ ਹੈ, ਉਹਨਾਂ ਦੇ ਘਰ ਵਿੱਚ ਹੁੰਦਾ ਹੈ ਜਿਨ੍ਹਾਂ ਤੇ ਭੂਤਾਂ ਦਾ ਵਾਸ। ਸਾਧ ਸੰਗਤ, ਤੇ ਸ਼ਹੀਦ ਸਿੰਘ ਪਹਿਰਾ ਲਾਉਣਗੇ, ਬਾਬਾ ਦੀਪ ਸਿੰਘ ਜੀ ਤੁਹਾਡੀ ਇੱਛਾ ਪੂਰੀ ਕਰਨਗੇ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਰਹਿਮਤ ਦੇ ਸਦਕਾ ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ। ਤੇ ਪਿਆਰਿਓ, ਸਭ ਤੋਂ ਪਹਿਲਾਂ ਵੀ ਗੁਰੂ ਦਾ ਸ਼ੁਕਰਾਨਾ ਹੈ ਜਿਸ ਨੇ ਸਾਨੂੰ ਬਹੁਤ ਕੁਝ ਦਿੱਤਾ। ਸਾਧ ਸੰਗਤ, ਸਾਨੂੰ ਬਹੁਤ ਕੁਝ ਜਿਹੜਾ ਹੈ ਉਹ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਦੀ ਜੇ ਵਡਿਆਈ ਕਰਨ ਤੇ ਚੱਲੀਏ ਤੇ ਪਿਆਰਿਓ, ਬਹੁਤ ਕੁਝ ਹੈ ਗੁਰਬਾਣੀ ਦੇ ਵਿੱਚ। ਪਾਤਸ਼ਾਹ ਨੇ ਬਹੁਤ ਕੁਝ ਦਿੱਤਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਹੁਤ ਕੁਝ ਜਿਹੜਾ ਹੈ ਉਹ ਗੁਰਬਾਣੀ ਦੇ ਵਿੱਚ ਸਮੋ ਕੇ ਰੱਖਿਆ ਹੋਇਆ ਹੈ, ਬਹੁਤ ਕੁਝ। ਪਾਤਸ਼ਾਹ ਕਹਿੰਦੇ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਪਰਮਾਤਮਾ ਤੋਂ ਬਿਨਾਂ ਕੋਈ ਹੋਰ ਇਸ ਮਨ ਦੀ ਸਹਾਇਤਾ ਕਰਨ ਵਾਲਾ ਨਹੀਂ ਹੋ ਸਕਦਾ। ਮਾਂ, ਪਿਓ, ਭਰਾ, ਪੁੱਤਰ, ਵਹੁਟੀ, ਇਹਨਾਂ ਸਭਨਾਂ ਨਾਲ ਜੋ ਮੋਹ ਪਾਇਆ ਹੋਇਆ ਹੈ, ਇਹ ਛਲ ਨਾਲ ਹੀ ਮੋਹ ਮਾਇਆ ਹੈ। ਭਾਵ ਇਹ ਮੋਹ ਅਜਿਹੇ ਪਦਾਰਥਾਂ ਨਾਲ ਹੈ ਜੋ ਛਲ ਹੀ ਹਨ, ਸਦਾ ਨਾਲ ਨਿਭਣ ਵਾਲੇ ਨਹੀਂ। ਇਹ ਗੱਲ ਬਿਲਕੁਲ ਜਿਹੜੀ ਹੈ ਉਹ ਸਾਫ਼ ਹੋ ਚੁੱਕੀ ਹੈ, ਬਿਲਕੁਲ ਸਾਫ਼ ਹੈ ਇਹ ਗੱਲ। ਪਿਆਰਿਓ, ਮੈਂ ਬੇਨਤੀ ਕਰਾਂ ਵੀ ਘਰ ਦੇ ਵਿੱਚ ਅਸੀਂ ਜੋਤ ਜਗਾਉਂਦੇ ਹਾਂ, ਜਿਹੜੇ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਆ ਨਾ ਪਿਆਰਿਓ, ਬਾਹਰੀ ਜੋਤਾਂ ਤੇ ਅਸੀਂ ਬਹੁਤ ਜਗਾ ਲਈਆਂ, ਪਰ ਕਦੇ ਅੰਦਰਲੀ ਜੋਤ ਨੂੰ ਨਹੀਂ ਜਗਾਇਆ। ਆਪਾਂ ਅਕਸਰ ਹੀ ਇਹ ਬੇਨਤੀਆਂ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ।
ਕਿ ਅੰਦਰਲੀ ਜੋਤ ਨੂੰ ਨਹੀਂ ਜਗਾਇਆ ਅਸੀਂ, ਅੰਦਰਲੀ ਜੋਤ ਨੂੰ ਜਗਾਉਣ ਦੇ ਵਿੱਚ ਅਸੀਂ ਨਾਕਾਮ ਰਹੇ। ਗੁਰਮੁਖ ਪਿਆਰਿਓ, ਜਿਨ੍ਹਾਂ ਦੇ ਘਰ ਦੇ ਵਿੱਚ ਜੋਤ ਜਗਦੀ ਹੈ, ਉਹਨਾਂ ਦੇ ਘਰ ਦੇ ਵਿੱਚ ਕਹਿੰਦੇ ਕਦੇ ਵੀ ਜਿੰਨਾਂ ਤੇ ਭੂਤਾਂ ਦਾ ਵਾਸ ਨਹੀਂ ਹੁੰਦਾ। ਜਿਨ੍ਹਾਂ ਦੇ ਭਾਵ ਅੰਦਰਲੇ, ਇੱਥੇ ਮਨ ਦੀ ਗੱਲ ਕੀਤੀ, ਜਿਨ੍ਹਾਂ ਦੇ ਮਨ ਦੇ ਅੰਦਰ ਗੁਰੂ ਪ੍ਰਤੀ ਚੰਗੀ ਸੋਚ ਹੈ, ਗੁਰੂ ਦੀ ਸੋਚ ਚੱਲ ਰਹੀ ਹੈ, ਉਹਨਾਂ ਦੇ ਕਦੇ ਵੀ ਘਰ ਦੇ ਵਿੱਚ ਜਿੰਨਾਂ ਤੇ ਭੂਤਾਂ ਦਾ ਵਾਸ ਨਹੀਂ ਹੁੰਦਾ। ਹੁਣ ਜਿਹੜੇ ਬਾਹਰੋਂ ਤੇ ਜੋਤਾਂ ਜਗਾਈ ਜਾਂਦੇ ਆ, ਦੇਸੀ ਘਿਓ ਦੀ ਜਗਾਤੀ, ਸਰ੍ਹੋਂ ਦੇ ਤੇਲ ਦੀ ਜੋਤ ਜਗਾਤੀ, ਤੇ ਡਰ ਰਹੇ ਨੇ ਜਿੰਨਾਂ ਭੂਤਾਂ ਤੋਂ, ਬਾਬਿਆਂ ਦੇ ਡੇਰਿਆਂ ਤੇ ਜਾ ਕੇ ਪੁੱਛਾਂ ਕਢਾ ਰਹੇ ਨੇ ਤੇ ਕਹਿ ਰਹੇ ਨੇ ਬਾਬਾ ਜੀ ਸਾਡੀ ਪੁੱਛ ਕੱਢ ਦਿਓ ਜੀ, ਇੰਝ ਕਰ ਦਿਓ ਜੀ, ਜੇ ਕਰ ਦਿਓ, ਵੋ ਕਰ ਦਿਓ। ਕਦੇ ਬਾਬਿਆਂ ਨੂੰ ਹਜ਼ਾਰਾਂ ਹਜ਼ਾਰਾਂ ਰੁਪਏ ਦੇ ਕੇ ਆਉਣੇ, ਕਦੇ ਕਣਕ ਦੀਆਂ ਬੋਰੀਆਂ, ਕਦੇ ਜੇ ਵੋ, ਅਸੀਂ ਬਹੁਤ ਕੁਛ ਕਰਦੇ ਲੋਕ ਵੇਖੇ। ਸਾਧ ਸੰਗਤ, ਉੱਥੇ ਸ਼ਹੀਦਾਂ ਦਾ ਪਹਿਰਾ ਕਿਵੇਂ ਲੱਗ ਸਕਦਾ ਹੈ? ਉੱਥੇ ਬਾਬਾ ਦੀਪ ਸਿੰਘ ਜੀ ਦੇ ਜਿੰਨੇ ਮਰਜ਼ੀ ਜਾ ਕੇ ਦਰ ਤੇ ਚੁਪਹਿਰਾ ਸਾਹਿਬ ਕੱਟ ਲਿਓ, ਜਿੰਨਾ ਮਰਜ਼ੀ ਗੁਰਬਾਣੀ ਦਾ ਪਾਠ ਕਰ ਲਿਓ, ਜਿੰਨਾ ਚਿਰ ਅਸੀਂ ਗੁਰੂ ਨੂੰ ਅੰਦਰੋਂ ਸਮਰਪਿਤ ਨਹੀਂ ਹੋਏ, ਜਿੰਨਾ ਚਿਰ ਇਹ ਨਹੀਂ ਸਮਝਿਆ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਸਤਿਗੁਰੂ ਤੇਰੇ ਘਰ ਦੇ ਵਿੱਚ ਅਨੇਕਾਂ ਚੀਜ਼ਾਂ ਮੌਜੂਦ ਨੇ, ਤੇਰੇ ਘਰ ਦੇ ਵਿੱਚ ਅਨੇਕਾਂ ਵਸਤੂਆਂ ਨੇ। ਸਾਧ ਸੰਗਤ, ਗੁਰੂ ਪਾਤਸ਼ਾਹ ਜੀ ਜਿਸ ਤੇ ਤੁਸੀਂ ਕਿਰਪਾ ਕਰੋ, ਇਹ ਸਾਰੀਆਂ ਚੀਜ਼ਾਂ ਉਸ ਨੂੰ ਮਿਲਦੀਆਂ ਨੇ, ਉਸ ਨੂੰ ਇਹ ਵਸਤੂਆਂ ਜਿਹੜੀਆਂ ਨੇ ਪ੍ਰਾਪਤ ਹੁੰਦੀਆਂ ਨੇ। ਸਤਿਗੁਰੂ ਜੀ ਤੁਸੀਂ ਉਹ ਤੇ ਕਿਰਪਾ ਕਰਦੇ ਹੋ ਜਿਹੜਾ ਤੁਹਾਡਾ ਹੋ ਜਾਂਦਾ ਹੈ। ਇਸ ਕਰਕੇ ਆਪਾਂ ਸ਼ੁਰੂਆਤ ਦੇ ਵਿੱਚ ਕੁਝ ਬੇਨਤੀਆਂ ਜਿਹੜੀਆਂ ਜ਼ਰੂਰ ਰੱਖੀਆਂ ਸੀ। ਗੁਰਮੁਖ ਪਿਆਰਿਓ, ਪਾਤਸ਼ਾਹ ਕਹਿੰਦੇ ਨੇ, ਹਰ ਬਿਨ ਕੌਣ ਸਹਾਈ ਮਨ ਕਾ। ਪਰਮਾਤਮਾ ਤੋਂ ਬਿਨਾਂ ਇਸ ਮਨ ਦੀ ਕੋਈ ਸਹਾਇਤਾ ਨਹੀਂ ਕਰਨ ਵਾਲਾ। ਜਦੋਂ ਮਨ ਸਮਝ ਗਿਆ ਵੀ ਪਰਮਾਤਮਾ ਮੇਰਾ ਹੈ, ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ ਫਨ ਕਾ। ਰਿਸ਼ਤੇ ਨਾਤੇ ਮੋਹ ਮਾਇਆ ਜੋ ਤੂੰ ਤੱਕ ਰਿਹਾ ਹੈ, ਤੂੰ ਵੇਖ ਰਿਹਾ ਹੈ ਸੰਸਾਰ ਦੇ ਵਿੱਚ, ਇਹ ਤੇਰੀ ਝੂਠੀ ਮਾਇਆ ਹੈ, ਇਹ ਤੇਰੇ ਨਾਲ ਨਿਭਣ ਵਾਲੇ ਨਹੀਂ, ਇਹ ਤੇਰੇ ਨਾਲ ਨਿਭਣ ਵਾਲੇ ਨਹੀਂ ਹਨ ਪਿਆਰਿਆ। ਤੇਰੇ ਨਾਲ ਇਹਨਾਂ ਨੇ ਕਦੀ ਵੀ ਨਹੀਂ ਨਿਭਣਾ, ਕਦੀ ਨਹੀਂ ਨਿਭਣਾ ਤੇਰੇ ਨਾਲ। ਜੇ ਤੂੰ ਸੋਚਦਾ ਹੋਵੇਂ ਨਾ ਵੀ ਇਹ ਮੇਰੇ ਨਾਲ ਨਿਭ ਜਾਣਗੇ, ਨਾ ਨਾ ਨਾ, ਇਹ ਤੇਰੇ ਮਨ ਦਾ ਵਹਿਮ ਹੀ। ਸਾਧ ਸੰਗਤ, ਪਾਤਸ਼ਾਹ ਨੇ ਅਗਲੇ ਬਚਨਾਂ ਦੇ ਵਿੱਚ ਕਹਿ ਦਿੱਤਾ, ਇਹ ਸਾਰੰਗ ਰਾਗ ਦੇ ਵਿੱਚ ਭਗਤ ਕਬੀਰ ਜੀ ਦੀ ਬਾਣੀ ਹੈ, ਹਰ ਬਿਨ ਕੌਣ ਸਹਾਈ ਮਨ ਕਾ, ਮਾਤ ਪਿਤਾ ਭਾਈ ਸੁਤ ਬਨਤਾ ਹਿਤ ਲਾਗੋ ਸਭ ਫਨ ਕਾ। ਹੁਣ ਅੱਗੇ ਕਹਿੰਦੇ ਨੇ, ਆਗੇ ਕੋ ਇਛ ਤੁਲਹਾ ਬੰਦੋ ਕਿਆ ਪਰਵਾਸਾ ਧਨ ਕਾ। ਇਸ ਧਨ ਦਾ ਜੋ ਤੂੰ ਖੱਟਿਆ ਕਮਾਇਆ ਹੋਇਆ, ਕੋਈ ਇਤਵਾਰ ਨਹੀਂ ਹੈ, ਕਦੋਂ ਨਾਸ਼ ਹੋ ਜਾਏ, ਅਗਾਂਹ ਵਾਸਤੇ ਕੋਈ ਹੋਰ ਭਾਵ ਨਾਮ ਧਨ ਦਾ ਬੇੜਾ ਬੰਨ੍ਹ ਲਈਏ।
ਪਾਤਸ਼ਾਹ ਕਹਿੰਦੇ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਕਬੀਰ ਸਾਹਿਬ ਦੀ ਰਸਨਾ ਤੇ ਸਵਾਰ ਹੋ ਕੇ, ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਾ ਕੁ ਲਾਗੈ ਠਨਕਾ। ਕਹਿੰਦੇ ਇਸ ਭਾਂਡੇ ਦਾ ਕੋਈ ਵਿਸਾਹ ਨਹੀਂ ਹੈ, ਇਹ ਸਰੀਰ ਦਾ ਕੋਈ ਵਿਸਾਹ ਨਹੀਂ ਹੈ ਕਿ ਰਤਾ ਕੁ ਜਿਤਨੀ ਕੁ ਠੋਕਰ ਲੱਗੇ ਤਾਂ ਇਹ ਪਲਾਂ ਦੇ ਵਿੱਚ ਢਹਿ ਢੇਰੀ ਹੋ ਜਾਏਗਾ। ਆਪਾਂ ਕਈ ਵਾਰੀ ਵੇਖਿਆ ਹੋਏਗਾ, ਕਈ ਬੰਦੇ ਸਾਨੂੰ ਮਿਲਦੇ ਨੇ, ਕਈ ਬੰਦੇ ਵਧੀਆ ਸਾਡੇ ਨਾਲ ਵਿਚਾਰ ਚਰਚਾ ਕਰਦੇ ਨੇ ਤੇ ਮਿਲ ਕੇ ਅੱਜ ਸਾਨੂੰ ਗਏ ਤੇ ਕੱਲ੍ਹ ਨੂੰ ਸਾਨੂੰ ਖਬਰ ਮਿਲ ਜਾਂਦੀ ਹੈ ਵੀ ਉਹ ਬੰਦਾ ਤੇ ਚੜ੍ਹਾਈ ਕਰ ਗਿਆ ਜੀ, ਉਹ ਬੰਦਾ ਤੇ ਰਿਹਾ ਹੀ ਨਹੀਂ, ਸੰਸਾਰ ਦੇ ਵਿੱਚ ਨਹੀਂ ਰਿਹਾ। ਅਸੀਂ ਕਹਿੰਦੇ ਹਾਂ ਵੀ ਬਹੁਤ ਮਾੜਾ ਹੋਇਆ ਵੀ ਹਾਲੇ ਕੱਲ੍ਹ ਹੀ ਤਾਂ ਮੈਨੂੰ ਮਿਲ ਕੇ ਗਿਆ। ਕਿਉਂਕਿ ਇਹ ਸਰੀਰ ਦਾ ਪਤਾ ਨਹੀਂ, ਜਿਵੇਂ ਕੱਚਾ ਘੜਾ ਮਿੱਟੀ ਦਾ ਹੈ ਉਸੇ ਤਰ੍ਹਾਂ ਇਹ ਸਰੀਰ ਹੈ। ਇਹ ਨਹੀਂ ਪਤਾ ਵੀ ਇਹਨੇ ਕਿਹੜੇ ਵੇਲੇ ਇਹ ਸੰਸਾਰ ਤੋਂ ਓਝਲ ਹੋ ਜਾਣਾ, ਇਹ ਸੰਸਾਰ ਤੋਂ ਇਹਨੇ ਚਲਿਆ ਜਾਣਾ, ਇਹਦਾ ਕੋਈ ਭਰੋਸਾ ਨਹੀਂ ਹੈ, ਇਹਦਾ ਕੋਈ ਭਰੋਸਾ ਨਹੀਂ ਹੈਗਾ ਪਿਆਰਿਓ। ਸਾਧ ਸੰਗਤ, ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਵੀ ਅੰਦਰਲੀ ਜੋਤ ਜਗਾਓ, ਆਪਣੇ ਮਨ ਨੂੰ ਪਹਿਚਾਣੋ। ਜੇ ਮਨ ਪਹਿਚਾਣਿਆ ਗਿਆ, ਜੇ ਮਨ ਪਹਿਚਾਣਿਆ ਗਿਆ ਤਾਂ ਗੱਲ ਬਣ ਜਾਏਗੀ। ਪਾਤਸ਼ਾਹ ਕਹਿੰਦੇ, ਮਨ ਮੇਰੇ ਗੁਰ ਕੀ ਮੰਨ ਲੈ ਹਜਾਏ। ਜੇ ਤੂੰ ਗੁਰੂ ਦੀ ਰਜ਼ਾ ਨੂੰ ਮੰਨ ਲੈ, ਗੁਰੂ ਦੀ ਰਜ਼ਾ ਤੇ ਜ਼ੋਰ ਦੇ ਦੇ, ਤੇ ਇਹ ਵੀ ਕਿਹਾ, ਸੁਣ ਮਨ ਮਨ ਵਸਾਏ ਤੂੰ ਆਪੇ ਆਏ ਮਿਲੈ ਮੇਰੇ ਭਾਈ। ਜੇ ਤੂੰ ਗੁਰੂ ਦੀ ਮੰਨ ਲੈ, ਆਪਣੇ ਮਨ 'ਚ ਵਸਾ ਲੈ, ਤਾਂ ਫਿਰ ਤੈਨੂੰ ਕਾਸੇ ਦੀ ਤੋਟ ਨਹੀਂ ਹੈ, ਕਾਸੇ ਦੀ ਤੋਟ ਨਹੀਂ ਹੈ। ਭਾਵ ਗੁਰੂ ਦੇ ਸ਼ਬਦ ਨੂੰ, ਗੁਰੂ ਦੀ ਕਿਰਪਾ ਨੂੰ ਅੰਦਰ ਵਸਾਉਣਾ, ਇਹ ਮੰਨ ਕੇ ਚੱਲਣਾ ਵੀ ਗੁਰੂ ਹੀ ਮੇਰਾ ਅਸਲ ਸਵਾਇ ਰੱਖਿਅਕ ਹੈ, ਗੁਰੂ ਹੀ ਮੇਰੀ ਰੱਖਿਆ ਕਰ ਸਕਦਾ ਹੈ। ਸਾਧ ਸੰਗਤ, ਅੰਦਰਲੀ ਜੋਤ ਜ਼ਰੂਰ ਜਗਾਓ। ਬਾਹਰੀ ਜੋਤਾਂ ਜਗਾ ਕੇ ਅਸੀਂ ਬਹੁਤ ਕੁਝ ਕਰ ਲਿਆ। ਹਾਂ, ਤੁਹਾਡੀ ਭਾਵਨਾ ਬਾਹਰਲੀ ਜੋਤ ਜਗਾਓ, ਪਰ ਮਨ ਦੀ ਜੋਤ ਸ਼ਬਦ ਨਾਲ ਬਲੇਗੀ, ਗੁਰਬਾਣੀ ਪੜ੍ਹਨ ਤੇ ਅੰਦਰਲੀ ਜੋਤ ਜਗੇਗੀ। ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।